ਬਠਿੰਡਾ ਡੱਬਵਾਲੀ ਮੇਨ ਰੋਡ ਤੇ ਬਣ ਰਹੀ ਭਾਰਤਮਾਲਾ ਸੜਕ ਤੇ ਪਿੰਡ ਸੈਣੇਵਾਲਾ ਵਿਖੇ ਮੇਨ ਬੱਸ ਅੱਡੇ ਤੇ ਪੁਲ ਨਾ ਬਣਾਉਣ ਕਾਰਨ ਲੋਕ ਭੜਕੇ, ਧਰਨਾ ਦੂਜੇ ਦਿਨ ਵੀ ਜਾਰੀ ਰਿਹਾ। ਡੱਬਵਾਲੀ ਬਠਿੰਡਾ ਰੋਡ ਤੇ ਬਣ ਰਹੀ ਭਾਰਤਮਾਲਾ ਸੜਕ ਵਿੱਚ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਮੇਨ ਬੱਸ ਅੱਡੇ ਉੱਪਰ ਪੁਲ ਨਾ ਬਣਾਉਣ ਕਾਰਨ ਲੋਕ ਭੜਕ ਗਏ ਹਨ ਅਤੇ ਪਿੰਡ ਦੇ ਲੋਕਾਂ ਨੂੰ ਧਰਨਾ ਦੇ ਦਿੱਤਾ ਹੈ, ਜੋ ਦੂਜੇ ਦਿਨ ਵੀ ਜਾਰੀ ਰਿਹਾ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਿਸਾਨ ਯੂਨੀਅਨ ਦੇ ਪ੍ਰਧਾਨ ਹੁਕਮ ਸਿੰਘ ਨੇ ਦੱਸਿਆ ਕਿ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਅੱਧਾ ਕਿਲੋਮੀਟਰ ਅੱਗੇ ਤਾਂ ਦੋ ਪੁਲ ਬਣਾ ਦਿੱਤੇ ਹਨ, ਪਰ ਜਿੱਥੇ ਮੇਨ ਬੱਸ ਅੱਡਾ ਹੈ ਅਤੇ ਲੋਕਾਂ ਦੀ ਜ਼ਿਆਦਾ ਆਵਾਜਾਈ ਹੈ ਅਤੇ ਇਹ ਅਤੇ ਇਹ ਇੰਡਸਟਰੀਅਲ ਏਰੀਆ ਹੋਣ ਕਰਕੇ ਇੱਥੇ ਕਾਫੀ ਫੈਕਟਰੀਆਂ ਲੱਗੀਆਂ ਹੋਈਆਂ ਹਨ, ਜਿਸ ਕਾਰਨ ਇੱਥੇ ਬਹੁਤ ਆਵਾਜਾਈ ਰਹਿੰਦੀ ਹੈ ਅਤੇ ਇਸ ਉੱਪਰ ਕੋਈ ਪੁਲ ਨਹੀਂ ਬਣਾਇਆ ਗਿਆ, ਜਿਸ ਕਾਰਨ ਬੱਚਿਆਂ ਨੂੰ ਅਤੇ ਬਜ਼ੁਰਗਾਂ ਸਮੇਤ ਹੋਰ ਸਾਰੇ ਲੋਕਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਲੋਕਾਂ ਨੇ ਇਸ ਸੰਬੰਧੀ ਐਨ ਐਚ ਏ ਆਈ ਦੇ ਵਿਭਾਗ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ ਸੀ, ਪਰ ਉਹਨਾਂ ਨੇ ਇੱਕ ਛੋਟਾ ਪੁਲ ਬਣਾਉਣ ਵਾਸਤੇ ਕਹਿੰਦੇ ਹਨ, ਪਰ ਲੋਕਾਂ ਦੀ ਮੰਗ ਹੈ ਕਿ ਉਹਨਾਂ ਦੀ ਆਪਣੀ ਮਸ਼ੀਨਰੀ ਜਿਵੇਂ ਕੰਬਾਈਨਾਂ ਵਗੈਰਾ ਲੰਘਣ ਲਈ ਪੁਲ ਬਣਾਇਆ ਜਾਵੇ, ਤਾਂ ਜੋ ਕਿਸਾਨਾਂ ਸਮੇਤ ਦੂਜੇ ਇੰਡਸਟਰੀਅਲ ਏਰੀਆ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਸੰਬੰਧੀ ਬੀਤੀ ਕੱਲ੍ਹ ਗੱਲਬਾਤ ਸਿਰੇ ਨਾ ਚੜ੍ਹੀ ਤਾਂ ਪਿੰਡ ਵਾਸੀਆਂ ਨੇ ਧਰਨਾ ਲਗਾ ਦਿੱਤਾ ਅਤੇ ਕਿਹਾ ਹੈ ਕਿ ਇੰਨਾ ਚਿਰ ਪੁਲ ਜਿੰਨਾ ਚਿਰ ਪੁਲ ਨਹੀਂ ਬਣਦਾ, ਓਨਾ ਚਿਰ ਉਹ ਪੱਕਾ ਧਰਨਾ ਲਾਈ ਰੱਖਣਗੇ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਉੱਪਰ ਪੰਦਰਾਂ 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 ਫੁੱਟ ਦਾ ਪੁਲ ਬਣਾਇਆ ਜਾਵੇ, ਤਾਂ ਜੋ ਇੱਥੇ ਫੈਕਟਰੀਆਂ ਦੇ ਸਮਾਨ ਦੇ ਭਾਰੀ ਭਰੇ ਭਾਰੀ ਵਾਹਨ ਵੀ ਲੰਘਦੇ ਹਨ ਅਤੇ ਕਿਸਾਨਾਂ ਦੀਆਂ ਕੰਬਾਈਨਾਂ ਤੇ ਤੂੜੀ ਦੀਆਂ ਭਾਰੀਆਂ ਟਰਾਲੀਆਂ ਵਗੈਰਾ ਵੀ ਲੰਘਦੀਆਂ ਹਨ, ਜਿਸ ਕਾਰਨ ਇਹਨਾਂ ਨੂੰ ਛੋਟੇ ਪੁਲ ਨਾਲ ਮੁਸ਼ਕਲ ਪੇਸ਼ ਆਵੇਗੀ। ਇਸ ਲਈ ਇੱਥੇ ਵੱਡਾ ਪੁਲ ਬਣਾਇਆ ਜਾਵੇ। rangla punjab ਤੋਂ ਚਰਨਜੀਤ ਨਿਸ਼ਾਨਾ ਦੀ ਰਿਪੋਰਟ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਆਪਣਾ ਹੁਕਮ ਸਿੰਘ ਹੈ ਜੀ, ਕਿਸਾਨ ਯੂਨੀਅਨ ਦਾ ਪ੍ਰਧਾਨ ਆ ਮੈਂ ਸੈਣੇਵਾਲਾ ਤੋਂ।
ਕੀ ਪ੍ਰੋਬਲਮ ਆ ਗਈ ਜਿਹੜਾ ਧਰਨਾ ਲਾਉਣਾ ਪੈ ਗਿਆ ਜੀ?
ਇਹ ਨਾ ਜੀ ਪਿੰਡ ਦਾ ਮੇਨ ਰਸਤਾ ਹੈ।
ਹਾਂਜੀ।
ਨੱਬੇ ਪਰਸੈਂਟ ਲੋਕ ਇੱਧਰ ਸਪਲਾਈ ਕਰਦੇ ਸਿੱਧੇ, ਉਸ ਤੋਂ ਲੋਕ ਫੈਕਟਰੀਆਂ ਬਣ ਗਈਆਂ ਤਿੰਨ ਕਿਲੋਮੀਟਰ ਤੱਕ ਉੱਥੇ ਜਾਂਦੇ ਨੇ। ਬਾਕੀ ਸਾਰੇ ਬੱਚੇ ਜਿਹੜੇ ਚੜ੍ਹਦੇ ਨੇ ਮੇਨ ਅੱਡੇ ਇਹੀ ਨੇ।
ਠੀਕ ਹੈ।
ਤੇ ਬੱਚਿਆਂ ਨੂੰ ਬਹੁਤ ਵੱਡੀ ਸਮੱਸਿਆ ਪਾਰ ਕਰਕੇ ਜਦੋਂ ਲੰਘਦੇ ਆ ਐਕਸੀਡੈਂਟ ਹੁੰਦੇ ਨੇ, ਤੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਤੁਰਨਾ ਕਰਨਾ ਬਹੁਤ ਔਖਾ ਹੈ। ਤੇ ਜਿਹੜਾ ਦੂਜਾ ਪੁਲ ਬਣਾਇਆ ਉਧਰ ਹੀ ਦਸ ਪਰਸੈਂਟ ਲੋਕ ਲੰਘਦੇ ਨੇ, ਉੱਥੇ ਡੇਢ ਕਿਲੋਮੀਟਰ ਤੇ ਉਹ ਬਣਾਦਾ ਸਾਨੂੰ ਸਾਨੂੰ ਇਹਦੇ ਕਰਕੇ ਸਮੱਸਿਆ ਗਈ, ਸਾਡੇ ਨਾਲ ਧੱਕਾ ਹੋਇਆ, ਸਾਨੂੰ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ, ਅਸੀਂ ਜਾਂਦੇ ਸੀ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਠੀਕ ਹੈ। ਹੁਣ ਕੀ ਤੁਹਾਡੀ ਮੰਗ ਹੈ?
ਸਾਡੀ ਇਹੀ ਮੰਗ ਹੈ ਜੀ ਵੀ ਉਹ ਵੱਡਾ ਪੁਲ ਜਿਵੇਂ ਬਣਿਆ ਪਿੱਛੇ, ਉਹਦੇ ਨਾਲ ਦਾ ਸਾਨੂੰ ਪੁਲ ਬਣਨਾ ਚਾਹੀਦਾ।
ਠੀਕ ਹੈ ਜੀ। ਤੇ ਜੇ ਨਹੀਂ ਬਣਦਾ ਫਿਰ?
ਨਹੀਂ ਤਾਂ ਫਿਰ ਪੱਕਾ ਜਾਮ ਲਾਵਾਂਗੇ ਜੀ, ਇੱਥੇ ਲਾ ਲਿਆ ਟੈਂਟ ਟੂਟ ਸਾਰਾ ਕੁਝ।
ਠੀਕ ਹੈ ਜੀ।
ਹਾਂ, ਜਵਾਕਾਂ ਨੂੰ ਲੈ ਕੇ ਇੱਥੇ ਬੈਠਾਂਗੇ ਅਸੀਂ, ਸਾਨੂੰ ਸਮੱਸਿਆ ਬਹੁਤ ਵੱਡੀ ਹੈ।
ਕੋਈ ਅਧਿਕਾਰੀ ਆਇਆ?
ਅਧਿਕਾਰੀ ਅੱਜ ਆਏ ਆ ਜੀ, ਉਹ ਨਿੱਕੀ ਪੁਲੀ ਜੀ ਕਹਿੰਦੇ ਬਣਾਉਣ ਨੂੰ।
ਅੱਛਾ।
ਅਸੀਂ ਤਾਂ ਵੱਡਾ ਪੁਲ ਆਖਿਆ, ਜਿਹੜੇ ਬਿਜਲੀ ਮਸ਼ੀਨਾਂ ਦਾ ਟੱਪਣ, ਇੱਥੇ ਇੰਡਸਟਰੀਅਲ ਏਰੀਆ ਟਰਾਲੇ ਟੱਪਦੇ ਆ, ਉੱਥੇ ਉਹ ਤਾਂ ਦੋ ਬਣਾਤੇ ਇਹਨਾਂ ਨੇ, ਪਤਾ ਨਹੀਂ ਕੀ ਚੱਕਰ ਹੈ।
ਠੀਕ ਹੈ। ਹਾਂ,
ਸਾਨੂੰ ਇੱਕ ਪੁਲ ਵੀ ਨਹੀਂ ਬਣਾਇਆ ਜਿਹੜਾ ਮੇਨ ਪਿੰਡ ਦਾ ਸਾਰਾ ਰਸਤਾ ਜੀ।
ਠੀਕ ਠੀਕ ਹੈ ਜੀ।